ਅੱਜ ਬਾਪੂ ਬਾਬੇ ਨਾਨਕ ਦੇ ਦਿਹਾੜੇ ਤੇ ਹੀ ਸੜਕਾਂ ਤੇ ਨੰਗਾ ਹੋ ਕੇ ਘੁੰਮਣ ਲਈ ਮਜਬੂਰ ਆ। ਆ ਮਾਸ ਲਿਆ ਪਿਆ ਕਿੰਨਾ, ਇਹ ਕਿਹਨੇ ਮਾਰਿਆ?
ਮੁੰਡੇ ਨੇ ਜੀ ਨਾ ਮਾਰਿਆ ਵੀ ਕਹਿੰਦਾ ਹੱਥੋਂ ਪਾਈ ਹੋ ਗਿਆ ਮੇਰੇ ਨਾਲ ਏਦਾਂ ਕਰਕੇ।
ਅਸੀਂ ਗੱਲ ਕਰਾਂਗੇ ਉਹਦੇ ਨਾਲ ਵੀ ਤੂੰ ਬਾਪੂ ਦੇ ਹੱਥ ਕਿਵੇਂ ਚੱਕਿਆ ਬਈ। ਸਾਡੇ ਬਜ਼ੁਰਗ ਅੱਜ ਇਦਾਂ ਸੜਕਾਂ ਤੇ ਰੋਲਣ ਲਈ ਮਜਬੂਰ ਆ।
ਇਹ ਬਾਈ ਜੀ ਰਾਤ ਦੇ ਨਾ ਆਈ ਬਲਾਕ ਵਾਲੀ ਜਿਹੜੀ ਪਾਰਕ ਆ, ਜਿਹੜੀ ਆਪਣੀ ਸ਼ਮਸ਼ਾਨ ਘਾਟ ਆ ਪਿੰਡ ਸਨੇਤ ਦੀ, ਤੇ ਉਹਦੇ ਕੋਲੇ ਪਾਰਕ ਆਈ ਬਲਾਕ ਦੀ, ਰਾਤ ਦੇ ਬਜ਼ੁਰਗ ਉੱਥੇ ਬੈਠੇ ਨੇ, ਪਰ ਆਪਦਾ ਅਤਾ ਪਤਾ ਕੁਝ ਦੱਸ ਨਹੀਂ ਰਹੇ।
ਹਾਂਜੀ ਹਾਂਜੀ। ਆਪਣਾ ਉਹ ਡੇਟ ਪੰਪ ਪਾਰਕ ਜਿਹੜਾ?
ਹਾਂਜੀ ਹਾਂਜੀ, ਕਦੇ ਕਹਿ ਦਿੰਦੇ ਨੇ ਜਗਰਾਉਂ ਤੋਂ ਆਏ ਆ, ਕਦੇ ਕਹਿੰਦੇ ਆਹੀ ਮੇਰਾ ਘਰ ਆ। ਤੇ ਰਾਤ ਤਾਂ ਇਹਨਾਂ ਨੂੰ ਅਸੀਂ ਗਦੈਲਾ, ਕੰਬਲ, ਰੋਟੀ ਵਗੈਰਾ ਦੇਤੀ ਸੀ, ਪਰ ਸਵੇਰੇ ਫੇਰ ਪਾਰਕ ਚੋਂ ਨਿਕਲ ਕੇ ਭੱਜ ਗਏ ਸੀ।
ਅੱਛਾ ਅੱਛਾ। ਅੱਛਾ ਜੀ।
ਹੁਣ ਅਸੀਂ ਫੇਰ ਇਹ ਰੱਖੇ ਹੋਏ ਨੇ ਫੜ ਕੇ, ਵੀ ਕਿਤੇ ਐਵੇਂ ਕਿ ਟ੍ਰੈਫਿਕ ਦੇ ਵਿੱਚ ਕੋਈ ਫੇਟ ਫੂਟ ਨਾ ਮਾਰ ਜਾਵੇ।
ਅੱਛਾ ਅੱਛਾ। ਕੱਪੜੇ ਕੁਪੜੇ ਪਾਏ ਆ ਬਾਈ ਜੀ?
ਨਹੀਂ, ਕੱਪੜੇ ਲਾਹ ਕੇ ਚਲੇ ਗਏ ਸੀਗੇ ਜੀ ਸਾਰੇ, ਹੁਣ ਦੁਬਾਰਾ ਪਾਏ ਨੇ ਜੀ ਕੱਪੜੇ ਇਹਨਾਂ ਦੇ।
ਅੱਛਾ ਅੱਛਾ। ਦੁਬਾਰਾ ਪਾਏ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਅਸੀਂ ਖੜੇ ਹਾਂ ਜੀ ਲੁਧਿਆਣੇ ਸ਼ਹਿਰ ਦੇ ਵਿੱਚ ਸਨੇਤ ਪਿੰਡ ਦੀ ਪਾਰਕ ਬਣੀ ਹੋਈ ਹੈ ਇੱਥੇ, ਤੇ ਪਾਰਕ ਦੇ ਵਿੱਚ ਹਾਂ ਜੀ ਅਸੀਂ। ਇੱਥੇ ਸਾਨੂੰ ਵੀਡੀਓ ਭੇਜੀ ਗਈ, ਸਾਨੂੰ ਫੋਨ ਕੀਤਾ ਗਿਆ। ਖਾਲਸਾ ਜੀ, ਵਾਹਿ ਖਾਲਸਾ ਵਾਹਿ। ਤੁਸੀਂ ਭੇਜੀ ਸੀ ਜੀ ਵੀਡੀਓ?
ਮੈਂ ਹੀ ਭੇਜੀ ਹੈ ਜੀ।
ਕੀ ਨਾਂ ਤੁਹਾਡਾ ਜੀ?
ਅਮਰ ਸਿੰਘ।
ਅਮਰ ਸਿੰਘ।
ਹਾਂਜੀ।
ਖਾਲਸਾ ਜੀ ਉਹਨਾਂ ਵੱਲੋਂ ਗ੍ਰੰਥੀ ਸਿੰਘ ਨੇ ਗੁਰਦੁਆਰਾ ਸਾਹਿਬ ਦੇ ਵਿੱਚ। ਅੱਜ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਗੁਰਪੁਰਬ ਵੀ ਆ। ਖਾਲਸਾ ਜੀ ਨੇ ਸਾਨੂੰ ਇੱਕ ਬਾਪੂ ਦੀ, ਬਜ਼ੁਰਗ ਦੀ ਸੇਵਾ ਬਖਸ਼ੀ ਆ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਗੁਰਪੁਰਬ ਦੇ ਦਿਹਾੜੇ ਦੇ ਉੱਤੇ ਅਸੀਂ ਵੀ ਗੁਰਦੁਆਰਾ ਸਾਹਿਬ ਅਰਦਾਸ ਕਰਕੇ ਪਾਠ ਦਾ ਭੋਗ ਪੈਣ ਤੋਂ ਬਾਅਦ ਤੁਰੇ ਆ। ਬਾਬਾ ਜੀ ਵੀ ਪਾਠ ਦਾ ਭੋਗ ਪਾ ਕੇ ਅੱਜ ਇੱਥੇ ਪਹੁੰਚੇ ਆ ਬਾਪੂ ਦੀ ਇਹ ਸੇਵਾ ਕਰਨ ਵਾਸਤੇ। ਸਾਡੇ ਬਜ਼ੁਰਗ ਅੱਜ ਇਦਾਂ ਸੜਕਾਂ ਤੇ ਰੋਲਣ ਲਈ ਮਜਬੂਰ ਆ। ਕਾਰਨ ਕੋਈ ਵੀ ਰਿਹਾ ਹੋਵੇ, ਪਰਿਵਾਰ ਦਾ ਕੋਈ ਰਿਹਾ ਹੋਵੇ ਜਾਂ ਬਾਪੂ ਜੀ ਠੀਕ ਨਹੀਂ ਲੱਗਦੇ ਮੈਨੂੰ, ਜਿੰਨੀ ਕੁ ਸਾਨੂੰ ਸਮਝ ਆ ਰਹੀ ਆ, ਬਾਪੂ ਜੀ ਨੂੰ ਡਿਮੈਂਸ਼ੀਆ ਦੇ ਪੇਸ਼ੈਂਟ ਨੇ, ਭੁੱਲ ਜਾਂਦੇ ਨੇ ਇਹ, ਯਾਦਾਸ਼ਤ ਇਹਨਾਂ ਦੀ ਕਮਜ਼ੋਰ ਹੋ ਚੁੱਕੀ ਆ। ਆਪਣੇ ਘਰੋਂ ਨਿਕਲਿਆ ਕਿਸੇ ਪਾਸੇ, ਹੁਣ ਇਹਨਾਂ ਨੂੰ ਪਤਾ ਨਹੀਂ ਲੱਗ ਰਿਹਾ ਮੈਂ ਜਾਣਾ ਕਿੱਥੇ ਆ। ਬਾਕੀ ਬਾਪੂ ਜੀ ਹੁਣੀ ਬੈਠੇ ਨੇ। ਬਾਪੂ ਜੀ, ਤੁਸੀਂ ਸਵੇਰ ਦੇ ਬੈਠੇ ਇਹਨਾਂ ਕੋਲੇ?
ਜੀ, ਸਵੇਰ ਦੇ ਬਿਠਾਏ ਹੋਏ ਆ ਜੀ।
ਅੱਧਾ ਪੌਣਾ ਘੰਟਾ ਹੋ ਗਿਆ ਬੈਠੇ।
ਸਵੇਰ ਦੇ ਬੈਠੇ ਮੈਂ।
ਤੁਸੀਂ ਸਵੇਰ ਦੇ ਬੈਠੇ ਹੋ ਬਾਪੂ ਜੀ?
ਬਿਠਾਏ ਹੋਏ ਆ ਜੀ।
ਬਾਪੂ ਜੀ ਨੇ ਦੱਸਿਆ ਕੁਛ ਇਹਨਾਂ ਨੇ ਕੁਛ?
ਮੇਰਾ ਮੁੰਡਾ, ਮੈਂ ਘਰ ਜਾ ਕੇ ਆਇਆ ਹੁਣ, ਇਹ ਕਹਿੰਦਾ ਰਾਤ ਕਹਿੰਦੇ ਨੰਗੇ ਪਿੰਡੇ ਹੀ ਉੱਧਰ ਬਾਹਰ ਫਿਰਦਾ ਸੀਗਾ।
ਜੀ। ਅੱਛਾ, ਸਰੀਰ ਦੇ ਉੱਤੇ ਕੁਛ ਨਹੀਂ ਸੀ ਪਾਇਆ ਹੋਇਆ?
ਹਾਂ, ਮੁੰਡੇ ਨੇ ਘਰੋਂ ਦੱਸਿਆ ਮੈਨੂੰ।
ਅੱਛਾ, ਰਾਤ ਦੇ ਘੁੰਮਦੇ ਇੱਥੇ ਇਹ?
ਹਾਂ, ਰਾਤ ਦੇ ਘੁੰਮਦੇ।
ਠੀਕ ਆ। ਨਾਮ ਕੀ ਦੱਸਿਆ ਇਹਨਾਂ ਨੇ?
ਨਾ ਪੁੱਛਿਆ।
ਬਾਪੂ, ਨਾਮ ਕੀ ਹੈ ਤੁਹਾਡਾ?
ਭੁਪਿੰਦਰ ਸਿੰਘ।
ਭੁਪਿੰਦਰ ਸਿੰਘ। ਤੇ ਮੁੰਡੇ ਦਾ ਕੀ ਨਾਮ ਤੁਹਾਡੇ ਦਾ, ਮੁੰਡੇ ਦਾ?
ਜਿੰਦਰ ਸਿੰਘ।
ਹੈ?
ਜਿੰਦਰ ਸਿੰਘ।
ਨਿੰਦਰ ਸਿੰਘ।
ਹਾਂਜੀ।
ਕੀ ਕਰਦਾ ਨਿੰਦਰ?
ਉਹ ਲੋਹੇ ਦਾ ਕੰਮ ਕਰਦਾ।
ਲੋਹੇ ਦਾ ਕੰਮ ਕਰਦਾ। ਤੁਸੀਂ ਕੀ ਕੰਮ ਕਰਦੇ ਸੀ?
ਤੇ ਪਹਿਲਾਂ ਹੌਜਰੀ ਦਾ ਕੰਮ ਕਰਦਾ।
ਹੈ ਜੀ?
ਸਾਡਾ ਹੌਜਰੀ ਦਾ ਕੰਮ।
ਹੌਜਰੀ ਦਾ ਕੰਮ ਸੀਗਾ। ਤੇ ਘਰੇ ਜਾਣਾ ਬਾਪੂ ਜੀ?
ਹਾਂ, ਘਰੇ ਜਾਵਾਂਗੇ ਹੁਣ।
ਕਿੱਥੇ ਆ ਘਰ ਆਪਣਾ?
ਨਾਲੇ ਪੁਲ ਤੇ।
ਹੈ?
ਗਿੱਲਾਂ ਵਾਲੇ ਪੁਲ ਤੱਕ ਪਿਆ।
ਗਿੱਲਾਂ ਵਾਲੇ ਪੁਲ ਤੇ ਆ।
ਵੀਰੇ ਨੂੰ ਕੁਛ ਨਹੀਂ ਪਤਾ, ਰਾਤ ਦੇ ਇੱਦਾਂ ਹੀ ਦੱਸੀ ਜਾਂਦੇ, ਕਦੇ ਜਗਰਾਉਂ, ਕਦੇ ਦੁੱਗਰੀ, ਕਦੇ ਸ਼ਿਮਲਾ, ਕਦੇ ਕਹਿੰਦਾ ਆਹੀ ਆ ਮੇਰਾ ਇੱਥੇ ਨਾਲ ਘਰ ਆ, ਪਰ ਇਹ
ਨਹੀਂ ਮਾਤਾ ਬਾਲਾ ਛੇ।
ਆ ਨਾ ਇੱਥੇ ਆਏ ਪੁੱਤ ਯਾਰ, ਸਾਰਾ ਪਰਿਵਾਰ।
ਸਾਡੇ ਏਰੀਏ ਦੇ ਨਹੀਂ ਹੈਗੇ। ਜਿੱਥੇ ਤੱਕ ਇਹਦੀਆਂ ਗੱਲਾਂ ਤੋਂ ਪਤਾ ਲੱਗਿਆ ਸ਼ਿਮਲਾਪੁਰੀ ਨਾ ਦੱਸਦੇ ਨੇ, ਸ਼ਿਮਲਾਪੁਰੀ ਜਿਵੇਂ ਉਹ ਕੁਆਲਿਟੀ ਚੌਂਕ ਆ, ਉਹ ਬਾਰ-ਬਾਰ ਉੱਥੋਂ ਜ਼ਿਕਰ ਜਿਹਾ ਕਰਦੇ ਨੇ ਵੀ ਉੱਥੇ ਤੇਜਾ ਸਿੰਘ ਸਕੂਲ ਹੈ ਨਾ, ਉਹ ਗਲੀ 'ਚ ਆ, ਇਹਦੀ ਮੁੰਡਿਆਂ ਨਾਲ ਕੁੱਟਮਾਰ ਹੋਈ ਆ ਆਪਦੇ ਨਾਲ, ਜਿੱਥੇ ਕਹਿੰਦੇ ਸੱਟ ਆ ਇੱਥੇ।
ਹਾਂ ਤੇ ਜਾ ਰਹੇ।
ਹੂੰ।
ਇਹਨੇ ਮੈਨੂੰ ਕਿਹਾ, ਕਹਿੰਦਾ ਉਹ ਮੈਨੂੰ ਪੈ ਗਿਆ, ਮੈਂ ਹੁਣ ਉਹਨੂੰ ਦੇਖਣਾ ਹੈ, ਐ ਮਤਲਬ ਉਹਦੇ ਸੱਟ ਆ।
ਤੇ ਇਹਦੇ ਕੱਟ ਵੱਜੀ ਹੋਈ
ਆ ਕਿਹਨੇ ਮਾਰਿਆ ਬਾਪੂ? ਆ ਮਾਸ ਲਿਆ ਪਿਆ ਕਿੰਨਾ, ਇਹ ਕਿਹਨੇ ਮਾਰਿਆ?
ਮੁੰਡੇ ਨੇ ਨਾ ਮਾਰਿਆ ਵੀ ਕਹਿੰਦਾ ਹੱਥੋਂ ਪਾਈ ਹੋ ਗਿਆ ਮੇਰੇ ਨਾਲ ਏਦਾਂ ਕਰਕੇ।
ਹੂੰ।
ਸਾਡੇ ਉੱਥੇ ਮੇਰੇ ਮੈਂ ਹੱਥ 'ਚ ਹੀ ਪੜਿਆ ਉਹਦਾ, ਮਤਲਬ ਮੇਰੇ ਹੀ ਪੜ ਮਾਰ।
ਬਸ ਉੱਥੋਂ ਹੀ ਅਪਸੈਟ ਹੋਏ ਨੇ ਇਹ ਆ ਗੱਲਾਂ ਤੋਂ ਹੀ।
ਓਹੋ,
ਤਾਂ
ਕੀ ਮੁੰਡਾ ਨਿੰਦਰ ਲੜ ਪਿਆ? ਨਿੰਦਰ ਨਿੰਦਰ ਲੜਿਆ?
ਜਿੰਦਰ ਜਿੰਦਰ ਜਿੰਦਰ
ਦੋਨੇ ਲੜ ਪਏ?
ਦੇਖ ਲੜੇ।
ਇੱਕ ਲੜ ਪਿਆ। ਤੇ ਤੁਹਾਡੀ ਘਰ ਵਾਲੀ ਕਿੱਥੇ ਆ?
ਘਰ ਵਾਲੀ ਘਰੇ ਹੀ।
ਅੱਛਾ, ਉਹਦਾ ਕੀ ਨਾਮ ਆ?
ਉਹ ਪਿੰਦਰ।
ਹੈ?
ਪਿੰਦਰ ਉਹ।
ਇੰਦਰ ਕੌਰ। ਠੀਕ ਆ ਬਾਪੂ, ਚੱਲੀਏ ਫਿਰ ਬੇਬੇ ਕੋਲੇ। ਚੱਲ ਉੱਠ ਖੜਾ ਹੋ, ਚੱਲੀਏ। ਚੱਲ ਚੱਲੀਏ ਘਰੇ। ਮੁੰਡੇ ਨਾਲ ਗੱਲ ਕਰਦੇ ਆ ਵੀ ਐ ਕਿਵੇਂ ਹੱਥ ਚੱਕਿਆ ਤੇਰੇ ਤੇ ਉਹਨੇ?
ਠੀਕ ਹੈ।
ਹੈ, ਅਸੀਂ ਗੱਲ ਕਰਾਂਗੇ ਉਹਦੇ ਨਾਲ ਵੀ ਤੂੰ ਬਾਪੂ ਦੇ ਹੱਥ ਕਿਵੇਂ ਚੱਕਿਆ ਬਈ। ਸਿਰ ਤੇ ਪਰਨਾ ਵੀ ਤੁਸੀਂ ਦਿੱਤਾ ਜੀ ਬੰਨਣ ਨੂੰ?
ਹਾਂਜੀ ਹਾਂਜੀ, ਤੁਹਾਨੂੰ ਰਾਤ ਦਿਖਾਈ ਨਾ ਵੀਡੀਓ ਭੇਜੀ ਸੀ, ਫੋਟੋ ਵੀ ਭੇਜੀਆਂ ਸੀਗੀਆਂ ਰਾਤ ਦੀਆਂ।
ਸਿਰ ਤੇ ਪਰਨਾ ਵੀ ਹੈ ਨਹੀਂ ਸੀ। ਹਾਂਜੀ ਹਾਂਜੀ। ਹਾਂ।
ਫਿਰ ਆਹ ਰਾਤ ਗੁਰਦੁਆਰਾ ਸਾਹਿਬ ਤੋਂ ਗਦੈਲਾ, ਕੰਬਲ, ਆਹ ਰੋਟੀ ਵੀ ਸੀ ਪਈ ਆ, ਚਾਹ,
ਰਾਤੀ ਉਹਨਾਂ ਨੂੰ ਕੰਬਲ ਕੁੰਬਲ ਵੀ ਦਿੱਤੇ। ਆ ਰੋਟੀ ਪ੍ਰਸ਼ਾਦਾ ਦਿੱਤਾ,
ਹੂੰ।
ਤੇ ਰਾਤ ਦੇ ਇਸ ਤਾਂ ਜਿੰਨਾ ਕਰ ਸਕਦੇ ਲੱਗੇ ਹੋਏ ਸੀਗੇ।
ਰਲ ਕੇ ਪਹਿਰਾ ਦਿੱਤਾ ਸਾਰਿਆਂ ਨੂੰ, ਚੱਲਣਾ ਦੇਣ ਕਿਤੇ
ਇਹ ਨਾ ਸਵੇਰੇ ਕੱਪੜੇ
ਅੱਛਾ।
ਵਾਰੀ ਵਾਰੀ ਪਹਿਰਾ ਦਿੱਤਾ ਨੇੜੇ।
ਲਾਹ ਕੇ, ਸਵੇਰੇ ਰਾਤ ਨੂੰ ਪਾ ਕੇ ਗਏ, ਸਵੇਰੇ ਆ ਪੈਂਟ ਲਾਹ ਕੇ, ਕੱਪੜੇ ਲਾਹ ਕੇ, ਨੰਗੇ ਹੋ ਕੇ, ਬੂਟ ਵੀ ਲਾਹ ਕੇ, ਨੰਗੇ ਹੋ ਕੇ ਬਾਹਰ ਚਲਿਆ ਗਿਆ।
ਹੂੰ।
ਫਿਰ ਇਹ ਮਹਾਂ ਲੱਭਿਆ ਲੁੱਭਿਆ, ਫੇਰ ਲਿਆ ਕੇ ਇਹਨੂੰ ਹੁਣ ਇੱਥੇ ਇੱਕ ਅੱਧੀ ਡਿਊਟੀ ਲਈ ਵੀ ਹੁਣ ਨਾ ਜਾਣ ਦਿਓ ਯਾਰ, ਵੀ ਫਿਰ ਪਤਾ ਨਹੀਂ ਕਿੱਥੋਂ ਲੱਭਣਗੇ ਕਿੱਥੋਂ ਨਹੀਂ ਲੱਭਣਗੇ ਸਾਨੂੰ।
ਅੱਛਾ ਜੀ। ਹੂੰ।
ਆਹ ਰਾਤ ਆਹ ਹਾਲਤ ਸੀਗੀ, ਮਤਲਬ ਇੰਨੀ ਸੀਗੀ ਆਹ।
ਹੂੰ।
ਅਤੇ ਆਹ ਸਵੇਰੇ ਵੀ ਆ ਮੈਂ ਵੀਡੀਓ ਇਹਨਾਂ ਦੀ ਮੈਂ ਪਾਈ ਆਹ, ਅਤੇ ਆਹ ਕੱਪੜੇ ਮੈਂ ਇਹਨਾਂ ਦੇ ਪਵਾਏ, ਫਿਰ ਇੱਥੇ ਆ ਕੇ ਆਹ ਵੀਡੀਓ ਤੁਹਾਨੂੰ ਭੇਜੀ। ਮੈਂ ਕਿਹਾ ਬਾਪੂ ਕੱਪੜੇ ਪਾਏ ਨੰਗੀ ਆ,
ਇਹ ਤਸਵੀਰਾਂ ਅਸੀਂ ਵੀ ਸਾਂਝੀਆਂ ਕਰ ਰਹੇ ਹਾਂ ਤੁਹਾਡੇ ਨਾਲ, ਜਿਹੜੀਆਂ ਬਾਈ ਜੀ ਮੈਨੂੰ ਦਿਖਾ ਰਹੇ ਨੇ ਵੀਡੀਓ। ਬਾਪੂ ਕੱਪੜੇ ਉਤਾਰ ਕੇ ਬਿਲਕੁਲ ਸੜਕ ਤੇ ਚਲਾ ਗਿਆ। ਬਾਪੂ ਦੀ ਜਿਹੜੀ ਦਿਮਾਗੀ ਮਤਲਬ ਜਿਵੇਂ ਕਹਿ ਦਈਏ ਨਾ, ਮਨ ਤੇ ਸੱਟ ਲੱਗਦੀ ਹੈ ਜਦੋਂ, ਤਾਂ ਦਿਮਾਗੀ ਸੰਤੁਲਨ ਵਿਗੜ ਹੀ ਜਾਂਦਾ ਫਿਰ।
ਹਾਂ ਨੰਗੇ ਚਲੇ ਗਏ।
ਤੇ ਬਾਪੂ ਜਿਵੇਂ ਦੱਸਦਾ ਵੀ ਮੇਰੇ ਪੁੱਤ ਨੇ ਮੇਰੇ ਗਲ 'ਚ ਹੱਥ ਪਾ ਲਿਆ, ਜੇ ਮੇਰੀ ਦਾੜ੍ਹੀ ਪੱਟ ਦਿੰਦਾ, ਕਹਿੰਦਾ ਮੈਂ ਉਹਨੂੰ ਪਾਲਿਆ, ਤੁਰਨਾ ਸਿਖਾਇਆ, ਬੋਲਣਾ ਸਿਖਾਇਆ।
ਸੱਟ ਵੀ ਲਾਈ ਵੱਡੇ ਆ ਪਿਆ
ਤੇ ਹੱਥ ਦੇ ਉੱਤੇ ਇੱਥੇ ਕਾਫੀ ਟੱਕ ਲੱਗਿਆ ਹੋਇਆ ਬਾਪੂ ਦੇ, ਉਸ ਨੂੰ ਦਿਖਾ ਨਹੀਂ ਸਕਦੇ ਜ਼ਖਮ ਅਸੀਂ।
ਤੇ ਕੱਪੜੇ ਬਾਪੂ ਦੇ ਬਲੱਡ ਦੇ ਨਾਲ ਲਿਬੜੇ ਹੋਏ ਨੇ।
ਉਹ ਸੀ ਜੀ, ਉਹ ਤਾਂ ਜਮਾ ਖੂਨ ਨਾਲ ਲਿਬੜਿਆ ਹੋਇਆ ਆ, ਤਾਂ ਨਵਾਂ ਦਿੱਤਾ। ਉਹ ਚਿੱਟਾ ਦੇਖੋ, ਉਹਦਾ ਤਾਂ ਲਿਬੜਿਆ ਪਿਆ ਖੂਨ ਨਾਲ, ਉਹ ਸੀ ਉਹਦਾ ਕੁੜਤਾ।
ਅੱਛਾ, ਇਹਨੂੰ ਵੀ ਲਾ ਲਿਆ। ਉਹਨੂੰ ਲਕੋਈ ਜਿਹਾ ਜਾਂਦਾ ਸੀ ਸਾਨੂੰ ਵੀ ਹੁਣ ਦਿਖਾਉਣ ਤੋਂ ਪਹਿਲਾਂ ਨਾ। ਆਹ ਦੇਖ, ਆਹ ਸਾਰਾ ਪਾਸਾ ਨਾ, ਆਹ ਸਾਰਾ ਖੂਨ ਨਾਲ ਲਿਬੜੀ ਹੋਈ ਆ ਬਾਂਹ, ਆਹ ਦੇਖੋ।
ਹਾਂ, ਇਹ ਸੀਗਾ ਜਿਹਦੇ ਪਾਇਆ ਖੂਨ ਨਾਲ ਲਿਬੜਿਆ ਹੋਇਆ ਸੀ ਸਾਰਾ। ਇਹ ਤਾਂ ਰਾਤ ਦਿੱਤੀ ਸੀ ਸ਼ਰਟ ਇਹਨੂੰ, ਆਹ ਖੂਨ ਆ ਦੇ।
ਤੇ ਅੱਜ ਸਾਡੇ ਬਜ਼ੁਰਗਾਂ ਦੇ ਨਾਲ ਇਹ ਹਾਲਾਤ ਬਣ ਰਹੇ ਨੇ, ਜਿੱਥੇ ਅਸੀਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦਾ ਦਿਹਾੜਾ ਮਨਾ ਰਹੇ ਨੇ, ਆ ਰਹੇ ਹਾਂ ਤੇ ਉਹਨਾਂ ਦੇ ਦੱਸੇ ਹੋਏ ਰਾਹ ਤੇ ਚੱਲਣ ਦੀ ਗੱਲ ਕਰਦੇ ਹਾਂ, ਤੇ ਉੱਥੇ ਇਸ ਤਰ੍ਹਾਂ ਦੀਆਂ ਤਸਵੀਰਾਂ ਦੇਖਣ ਨੂੰ ਵੀ ਮਿਲਦੀਆਂ, ਜਿੱਥੇ ਬਾਬੇ ਨਾਨਕ ਨੇ ਸਾਨੂੰ ਕਿਰਤ ਕਰੋ, ਨਾਮ ਜਪੋ ਤੇ ਵੰਡ ਕੇ ਛਕੋ ਦਾ ਨਾਅਰਾ ਦਿੱਤਾ, ਉੱਥੇ ਅਸੀਂ ਅੱਜ ਆਪਣਿਆਂ ਦੀ ਸੇਵਾ ਵੀ ਨਹੀਂ ਕਰ ਪਾ ਰਹੇ। ਉੱਥੇ ਅੱਜ ਸਾਡੇ ਆਪਣੇ ਵੀ ਉਹ ਬਜ਼ੁਰਗ ਜਿਨ੍ਹਾਂ ਦੇ ਧੀਆਂ ਪੁੱਤ ਨੇ, ਵਧੀਆ ਕਮਾਊ ਨੇ, ਹਾਜ਼ਰੀ ਦਾ ਕੰਮ ਕਰਦੇ ਬਾਪੂ ਦੱਸਦਾ, ਤੇ ਅੱਜ ਬਾਪੂ ਬਾਬੇ ਨਾਨਕ ਦੇ ਦਿਹਾੜੇ ਤੇ ਹੀ ਸੜਕਾਂ ਤੇ ਨੰਗਾ ਹੋ ਕੇ ਘੁੰਮਣ ਲਈ ਮਜਬੂਰ ਆ। ਗੁਰੂ ਪਾਤਸ਼ਾਹ ਦੇ ਜਨਮ ਦਿਹਾੜੇ ਤੇ ਹੀ ਅੱਜ ਬਾਪੂ ਨੂੰ ਆਹ ਹਾਲਾਤ ਦੇਖਣੇ ਪੈ ਰਹੇ ਆ। ਬੜੀ ਸ਼ਰਮ ਦੀ ਗੱਲ ਆ, ਬੜੀ ਦੁੱਖ ਦੀ ਗੱਲ ਆ ਇਹ, ਸਾਡੇ ਸਮਾਜ ਦੇ ਵਿੱਚ ਇਸ ਤਰ੍ਹਾਂ ਦੀਆਂ ਤਸਵੀਰਾਂ ਦੇਖਣ ਨੂੰ ਮਿਲਦੀਆਂ। ਪਰ ਉੱਥੇ ਇੱਕ ਸਕੂਨ ਦੀ ਗੱਲ ਵੀ ਆ ਵੀ ਸਾਡੇ ਸਮਾਜ 'ਚ ਕੁਝ ਚੰਗੇ ਲੋਕ, ਕੁਝ ਚੰਗੀ ਸੋਚ ਵਾਲੇ ਲੋਕ, ਚੰਗੇ ਅਵੇਅਰ ਲੋਕ ਵੀ ਹੈਗੇ ਨੇ, ਜਿਹੜੇ ਆਪਣੀ ਜ਼ਿੰਮੇਵਾਰੀ ਵੀ ਸਮਝਦੇ ਨੇ। ਰਾਤ ਦੇ ਬਾਪੂ ਨੂੰ ਇੱਥੇ ਲਈ ਬੈਠੇ ਨੇ ਬਾਈ ਹੁਣੀ, ਰਾਤ ਦੇ ਆ ਸ਼ੈੱਡ ਦੇ ਥੱਲੇ ਬਾਪੂ ਪਿਆ ਪਾਰਕ ਦੇ ਵਿੱਚ। ਬਾਈ ਹੁਣੀ ਦੱਸਦੇ ਆ ਵੀ ਸਵੇਰ ਦੇ ਬਾਪੂ ਜੀ ਹੁਣੀ ਰਾਖੀ ਤੇ ਬੈਠੇ ਆ ਵੀ ਦੁਬਾਰਾ ਫੇਰ ਬਾਪੂ ਕਿਤੇ ਕੱਪੜੇ ਨਾ ਉਤਾਰ ਦੇਵੇ, ਦੁਬਾਰਾ ਫੇਰ ਨਾ ਕਿਤੇ ਇੱਧਰ ਉੱਧਰ ਚਲੇ ਜਾਵੇ, ਕਿਉਂਕਿ ਬਾਪੂ ਨੂੰ ਪਤਾ ਨਹੀਂ ਲੱਗ ਰਿਹਾ, ਬਾਪੂ ਨੂੰ ਆਪਣਿਆਂ ਦਾ ਪਤਾ ਨਹੀਂ ਲੱਗ ਰਿਹਾ।
ਨਹੀਂ ਬੇਟਾ। ਚਾय ਪੀ ਲਓ।
ਚਾਹ ਪੀ ਲੈ ਬਾਪੂ।
ਠੰਡਾ ਜਾਏਗੀ।
ਬਾਪੂ, ਫੋਨ ਨੰਬਰ ਨਹੀਂ ਯਾਦ ਕਿਸੇ ਦਾ?
ਇਹ ਫੋਨ ਨੰਬਰ
ਯਾਦ ਆ ਕਿਸੇ ਦਾ? ਆ ਲੈ, ਮੇਰੇ ਫੋਨ ਤੋਂ ਲਾ ਲਾ ਬਾਪੂ ਫੋਨ।
ਮੇਰਾ ਨੰਬਰ ਫੋਨ ਨੰਬਰ ਹੈਗਾ 87200 18659, 87200
87 258।
18। ਹਾਂਜੀ।
ਇਹ ਕਿਹਦਾ ਨੰਬਰ ਆ ਬਾਪੂ?
ਇਹ ਉਹ ਮੁੰਡੇ ਦਾ।
ਇਹਦਾ ਲੱਗਦਾ ਨਹੀਂ ਬਾਪੂ ਨੰਬਰ। ਹੋਰ ਕੋਈ ਨੰਬਰ ਹੈ?
ਤੇ ਮੇਰਾ ਨੰਬਰ ਵੀ ਕਰਾਉਂਦਾ ਮੈਂ ਨਹੀਂ ਮੈਨੂੰ ਯਾਦ ਰਹਿੰਦਾ ਨੰਬਰ।
ਕੁੜੀ ਦਾ ਨੰਬਰ ਯਾਦ ਆ ਕੁੜੀ ਦਾ?
ਕੁੜੀ ਦਾ ਨੰਬਰ 18624।
ਤੇਰਾ ਨੰਬਰ ਕਿੰਨਾ ਸੀ?
ਮੇਰਾ ਨੰਬਰ ਤਾਂ ਹੁਣ ਆਖਰੀ ਨੰਬਰ ਹੀ ਹੈ।
ਆਹੋ, ਠੀਕ ਆ। ਐਂ ਕਰੀ ਜਾਂਦਾ ਰਾਤ ਦਾ ਮੈਂ, ਕਹਿੰਦਾ ਉੱਪਰ ਜਾਣਾ ਬਸ ਹੁਣ ਤਾਂ, ਕਹਿੰਦਾ ਉੱਪਰ ਦਾ ਹੀ ਐਡਰੈਸ ਆ ਮੇਰਾ ਤਾਂ।
ਉੱਪਰ ਜਾਣਾ ਬਸ ਮੈਂ, ਐਡਰੈਸ ਮੇਰਾ ਉੱਪਰ ਦਾ ਹੀ ਹੈ।
ਆਹੋ।
ਕਾਫੀ ਅਪਸੈਟ ਆ ਰਾਤ ਦਾ।
18।
ਮੁੰਡੇ ਨੇ ਹੱਥ ਕਾਹਤੋਂ ਚੱਕਿਆ?
ਮੁੰਡੇ ਨੇ ਹੱਥ ਮੈਂ ਉਹਨੂੰ ਜਦ ਤੂੰ ਕਿਹਾ ਵੀ ਭਾਈ ਤੂੰ ਹੁਣ ਸਾਰਾ ਕੰਮ ਕਰ, ਕੰਮ ਕਰਕੇ ਤੂੰ ਮੈਂ ਕੰਮ ਕਰਦਾ ਵਾਂ, ਮੈਂ ਕੰਮ ਕਰਦਾ ਵਾਂ, ਤੂੰ ਵੀ ਤਾਂ ਕਰਨਾ ਹੈ।
ਉਹ ਕਰਦਾ ਨਹੀਂ ਕੰਮ?
ਕਰਦਾ ਕੰਮ, ਕੰਮ ਤਾਂ ਪੇਂਟ ਦਾ ਕਰਦਾ, ਪਰ ਮੇਰੇ ਤੇ ਜੇ ਕਰਦਾ ਤਾਂ ਮੇਰੇ ਝਾੜਦਾ ਥੋੜ੍ਹਾ।
ਵਿਆਹਿਆ ਹੋਇਆ ਮੁੰਡਾ?
ਵਿਆਹੁਣ ਵਾਲਾ ਹੀ ਉਹ।
ਵਿਆਹੁਣ ਵਾਲਾ ਹੀ ਹੈ।
ਹੁਣ ਵਿਆਹੁਣਾ ਨਹੀਂ ਹੈ ਆਪਾਂ, ਸਿੱਧੀ ਗੱਲ ਆ।
ਵਿਆਹੁਣਾ ਨਹੀਂ।
ਲੋਕ ਕਹਿੰਦੇ ਮੁੰਡਾ ਵਾਲਾ ਮੇਰੇ ਨਾਲ ਛਿੰਦਾ ਦੇ ਵਿਆਹ ਨਹੀਂ, ਪਾਪਾ ਕਹਿੰਦਾ ਹੁਣ ਆਵੇ ਨਾ ਆਵੇ।
ਕੋਈ ਨਾ ਬਾਪੂ, ਆਪਾਂ ਕਰਾਂਗੇ ਗੱਲ ਉਹਦੀ ਤਾਂ, ਫਿਕਰ ਨਾ ਕਰ। ਅਚਾਰ ਹੀ ਘੁੱਟ ਭਰ ਚੱਲੀਏ ਫਿਰ ਆਪਾਂ। ਚੱਲ ਫਿਰ ਚੱਲੀਏ।
ਆਹ ਤਾਂ ਇਸ ਤਰ੍ਹਾਂ ਵੀ ਸ਼ਿਮਲਾਪੁਰੀ ਕੁਆਲਿਟੀ ਚੌਂਕ ਦੇ ਕੋਲੇ ਜਿਹੜਾ ਤੇਜਾ ਸਿੰਘ ਸਕੂਲ ਆ, ਉਹਦਾ ਬਾਰ-ਬਾਰ ਬਹੁਤ ਵਾਰੀ ਇਹਨੇ ਕਿਹਾ ਮੈਨੂੰ। ਅਸੀਂ ਉੱਥੇ ਮੁੰਡਾ ਵੀ ਭੇਜਿਆ, ਉਹ ਗਲੀਆਂ 'ਚ ਵੀ ਭੇਜਿਆ ਮੁੰਡਾ, ਉਹ ਦੁਕਾਨਦਾਰ ਕਹਿੰਦੇ ਦੇਖਿਆ ਤਾਂ ਐਂ ਪੱਕਾ ਨਹੀਂ ਕਹਿ ਸਕਦੇ ਵੀ ਕਿੱਥੇ ਘਰ ਆ।
ਬਾਪੂ ਪੀ ਚਾਹ।
ਕਹਿੰਦੇ ਵੀ ਅਸੀਂ ਇਹਦੇ ਨੇੜੇ ਤੇੜੇ ਦੇਖਿਆ ਜ਼ਰੂਰ ਆ ਕਦੇ ਨਾ ਕਦੇ। ਅਸੀਂ ਉੱਥੇ ਉਹ ਮੁੰਡੇ ਨੂੰ ਉੱਥੇ ਭੇਜਿਆ ਸਵੇਰੇ ਸ਼ਿਮਲਾਪੁਰੀ, ਜਿੱਥੇ ਇਹਨੇ ਦੱਸਿਆ ਤੇਜਾ ਸਿੰਘ ਸਕੂਲ ਕੋਲੇ ਗਲੀ 'ਚ।
ਮੁੰਡੇ ਨੇ ਵੀਡੀਓ ਵਿਖਾਈਆਂ ਦੁਕਾਨਦਾਰਾਂ
ਉਹ ਸਾਰੇ ਪੁੱਛ ਕੇ ਆਇਆ ਵਿਚਾਰਾ ਇਕੱਲੇ ਇਕੱਲੇ ਦੁਕਾਨ ਤੇ, ਪੇਂਟ ਵਾਲੀ ਤੇ, ਸਾਰਿਆਂ ਨੂੰ, ਪਰ ਲੱਗਿਆ ਨਹੀਂ ਸਾਨੂੰ ਕੁਛ ਪਤਾ।
ਹੁਣ ਇਹਨਾਂ ਨੂੰ ਜਿੰਨਾ ਯਾਦ ਹੈ ਉਹੀ।
ਕੋਈ ਨਹੀਂ, ਕੋਈ ਨਹੀਂ, ਇਹਨੂੰ ਹਜੇ ਤਾਂ ਮੈਨੂੰ ਲੱਗਦਾ ਵੀ ਟ੍ਰੀਟਮੈਂਟ ਦੀ ਲੋੜ ਹੀ ਥੋੜ੍ਹੀ ਜਿਹੀ ਇਲਾਜ ਦੀ।
ਠੀਕ ਹੈ।
ਬਾਪੂ ਪੀਓ ਚਾਹ, ਚਾਹ ਦੀ ਘੁੱਟ ਭਰੋ। ਚੱਲੀਏ? ਚੱਲ ਉੱਠ ਫਿਰ, ਮਾਰ ਛਾਲ ਆ, ਫੜਾ ਦੇ ਮੈਨੂੰ ਚਾਹ। ਚੱਲ ਚੱਲੀਏ, ਆ ਕੱਪੜੇ ਚੱਕ ਲਾ ਦੇ।
ਕੋਈ ਨਹੀਂ, ਦੇਖ ਆ ਨਵਾਂ ਹੀ ਸੀ ਇਹ ਗਦੈਲਾ ਤੇ ਕੰਬਲ ਜੀ ਜੇ ਮੈਂ
ਨਹੀਂ, ਇੱਥੇ ਵਰਤ ਲਿਓ ਕਿਤੇ, ਫੇਰ ਲੋੜ ਪੈ ਜੂਗੀ।
ਠੀਕ ਹੈ ਜੀ, ਜੇ ਉੱਥੇ ਵੀ ਕਿਸੇ ਕੰਮ ਆਉਣ ਕੋਈ ਨਹੀਂ, ਆਪਣਾ ਕਿਤੇ ਵਾਧੂ ਸੀ ਗੁਰੂ ਘਰ, ਅਸੀਂ ਤਾਂ ਉੱਥੋਂ ਲਿਆਈ ਜਾ ਕੇ।
ਠੀਕ, ਚਲੋ ਬਾਪੂ ਜੀ ਉੱਠੋ, ਖੜੇ ਹੋਵੋ।
ਜੇ ਲੈ ਰੱਖਣਾ ਤਾਂ ਰੱਖ ਦਿੰਦੇ ਆ ਜੀ ਨਾਲ।
ਇੱਥੇ
ਰੱਖ ਦਿੰਦੇ ਆ ਫਿਰ, ਕੋਈ ਨਾ।
ਹਾਂਜੀ ਹਾਂਜੀ।
ਚਲ ਆਓ ਬਾਪੂ ਜੀ। ਭੁਪਿੰਦਰ ਸਿੰਘ ਨਾਂ ਤੁਹਾਡਾ?
ਹਾਂ, ਮੇਰਾ ਨਾਮ ਭੁਪਿੰਦਰ ਸਿੰਘ।
ਭੁਪਿੰਦਰ ਸਿੰਘ ਜੀ, ਚਲੋ ਚੱਲੀਏ ਫਿਰ। ਤੇ ਹੁਣ ਬਾਪੂ ਜੀ ਨੂੰ ਅਸੀਂ ਆਪਣੇ ਨਾਲ supneya da ghar ਲੈ ਕੇ ਚੱਲੇ ਆਂ ਜੀ ਹਸਨਪੁਰ। ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਪਰਿਵਾਰ ਦੇ ਵਿੱਚ। ਤੇ ਅਸੀਂ ਵਡਭਾਗੇ ਹਾਂ ਅੱਜ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਗੁਰਪੁਰਬ ਤੇ ਸਾਨੂੰ ਬਾਪੂ ਜੀ ਦੀ ਸੇਵਾ ਕਰਨ ਦਾ ਮੌਕਾ ਮਿਲਿਆ। ਮਿੱਟੀ ਧੁੰਦ ਜਗ ਚਾਨਣ ਹੋਇਆ,
ਜਾਂ ਨਾਨਕ ਪ੍ਰਗਟਿਆ ਪ੍ਰਗਟਿਆ।
ਸਤਿਗੁਰ ਨਾਨਕ ਪ੍ਰਗਟਿਆ। ਹਾਂ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਸੰਗਤ ਦਾ। ਵੀਰ ਜੀ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ ਸਾਰਿਆਂ ਦਾ, ਬਹੁਤ ਬਹੁਤ ਧੰਨਵਾਦ।
ਵਧੀਆ, ਕੱਲ ਵੀ ਅਸੀਂ ਇਹਨਾਂ ਨੂੰ ਆਟੋ 'ਚ ਪਾ ਕੇ ਲਿਆਏ।
ਖਾਲਸਾ ਜੀ। ਕਿੱਥੋਂ ਜੀ?
ਇਹ ਮੇਰੇ ਹਿਸਾਬ ਨਾਲ ਇੱਥੇ ਨਾ ਉੱਥੇ ਪਹਿਲਾਂ ਤਾਂ ਉੱਥੇ ਡਿੱਗੇ ਪਏ ਪਾਣੀ 'ਚ, ਉਹ ਸਾਹਮਣੇ ਵੇਰਕਾ ਟੈਂਕਰ ਖੜਾ ਫਿਰ ਉੱਥੋਂ ਲਿਆ ਕੇ ਬਰਗਰ ਗਰਮ ਗਰਮ ਪਾਣੀ ਪਿਲਾਇਆ ਸੀ ਇੱਥੇ ਬਿਠਾ ਕੇ।
ਜੀ। ਜੀ।
ਤੇ ਫਿਰ ਇਹਨੂੰ ਵੀਰੇ ਨੂੰ ਅਸੀਂ ਰਾਤ ਨੂੰ ਇਹਨੂੰ ਫਿਰ ਇਹ ਪਤਾ ਨਹੀਂ ਪਾਲੀ ਪਾਲੀ ਦਾ ਨਾਮ ਲੈ ਰਿਹਾ ਇਹ ਕਿਸੇ ਦਾ।
ਹਾਂਜੀ।
ਤੇ ਇਹ ਤੋਂ ਬਾਅਦ ਇਹ ਅਸੀਂ ਬਿਠਾਇਆ, ਫਿਰ ਇਹਨੂੰ ਵਿਚਾਰੇ ਨੂੰ ਪਾਣੀ ਪੂਣੀ ਚਾਹ ਚੂ ਕੌਫੀ ਪਿਲਾਈ ਰਾਤ ਨੂੰ।
ਜੀ।
ਤੇ ਇਹ ਤੋਂ ਬਾਅਦ ਫਿਰ ਇਹ ਆਪੇ ਹੀ ਫਿਰ ਸਿੱਧਾ ਹੀ ਹੋ ਗਿਆ ਕਿਤੇ ਨੂੰ। ਫਿਰ ਇਹ ਤੋਂ ਬਾਅਦ ਨਹੀਂ ਮਿਲਿਆ, ਇਹ ਲੱਭਣ ਵੀ ਗਏ ਰਾਤ ਇਹਨੂੰ ਵੀਰੇ।
ਫਿਰ ਤਾਂ ਪਾਰਕ 'ਚ ਚਲਿਆ ਗਿਆ ਨਾ।
ਹਾਂ, ਫਿਰ ਇਹ ਤੋਂ ਬਾਅਦ ਪਾਰਕ ਚਲ ਗਿਆ, ਜਿੰਦਾ ਲਾਤਾ, ਫਿਰ ਇਹ ਤੋਂ ਬਾਅਦ ਨਹੀਂ ਸਾਨੂੰ ਪਤਾ ਲੱਗਾ ਜੀ ਇਹ।
ਬਾ ਫਿਰ ਹਾਂ, ਉਸ ਤੋਂ ਬਾਅਦ ਫਿਰ ਅਸੀਂ ਆ ਗਏ ਪਾਰਕ ਜਾਂ ਸੈਰ ਕਰਦੇ ਸੀ।
ਯਾਨੀ ਕਿ ਕੱਲ ਸ਼ਾਮ ਦੀ ਗੱਲ ਹੈ?
ਫਿਰ ਇਹਨੂੰ ਵਿਚਾਰੇ ਨੂੰ ਅਸੀਂ ਹਾਂ, ਕੱਲ ਸ਼ਾਮ ਘੱਟੋ ਘੱਟ ਤਕਰੀਬਨ 9 ਵਜੇ ਦਾ ਟਾਈਮ ਸੀ ਵੀਰੇ।
ਸ਼ਾਮ।
ਅਸੀਂ ਨੂੰ ਪਹਿਲਾਂ ਇਹਨੂੰ ਵਿਚਾਰੇ ਨੂੰ, ਹਾਂ, ਰਾਤ ਨੂੰ ਵੀਰੇ, ਪਹਿਲਾਂ ਇਹਨੂੰ ਕੌਫੀ ਕੂਫੀ ਪਲਾਈ, ਕੰਬੀ ਜਾਵੇ।
ਰਾਤ ਦੀ? ਆ ਕੱਪੜੇ ਪਾਏ ਹੋਏ ਸੀ ਉਦੋਂ ਦੇ?
ਉਦੋਂ ਇਹਦੇ ਹੋਰ ਰੰਗ ਦੇ ਕੱਪੜੇ ਪਾਏ ਸੀ, ਆਹ ਤਾਂ ਅਸੀਂ ਸ਼ਰਟ ਪਾਈ ਸੀਗੀ ਜਿਵੇਂ ਆਏ ਆ, ਉਦੋਂ ਇਹਦੇ ਕਾਲੇ ਰੰਗ ਦੇ ਕੱਪੜੇ ਸੀਗੇ ਵੀਰੇ।
ਹੂੰ।
ਫਿਰ ਇਹ ਗਿੱਲੇ ਸੀ ਸਾਰੇ, ਲਾਏ ਅਸੀਂ ਬਦਲੇ, ਫਿਰ ਇਹਨੂੰ ਕੌਫੀ ਕੂਫੀ ਪਲਾਈ ਅਸੀਂ।
ਚਲੋ, ਬਹੁਤ ਧੰਨਵਾਦ ਵੀਰੇ। ਕੀ ਨਾਂ ਆਪਣਾ?
ਮੇਰਾ ਨਾਂ ਜੀ ਗੁਰਪ੍ਰੀਤ ਸ਼ਰਮਾ ਜੀ।
ਗੁਰਪ੍ਰੀਤ ਵੀਰੇ, ਬਹੁਤ ਸ਼ੁਕਰੀਆ ਤੇਰਾ, ਜਿਉਂਦਾ ਵਸਦਾ ਰਹੇ ਬਾਈ।
ਨਹੀਂ, ਸਾਡਾ ਕੰਮ ਹੀ ਆ ਜੀ।